ਹਾਂ ਵੀ ਮੋਦੀ, ਪੈਂਦੀ ਆ ਫਿਰ ਧੱਕ ਦਿੱਲੀ ਦੇ ਵਿੱਚ। ਕਾਲੇ ਕਾਨੂੰਨ ਬਣਾ ਕੇ ਤਾਂ ਬਹਿ ਗਿਆ ਪੁੱਤ, ਇੱਕ ਸਲਾਹ ਦੇਣੀ ਆ ਤੈਨੂੰ। ਅੰਬਾਨੀ ਅਡਾਨੀਆਂ ਦੇ ਕਹਿਣ ਪਰ ਬਿੱਲ ਤਾਂ ਤੈਂ ਬਣਾ ਲਏ, ਕਾਲੇ ਕਾਨੂੰਨ ਜਿਹੜੇ ਬਣਾ ਲਏ। ਹੁਣ ਅੰਬਾਨੀ ਅਡਾਨੀ ਚੱਕਰਾਂ 'ਚ ਫਸ ਗਿਆ ਪੁੱਤ, ਧੌਣ 'ਚ ਕੀਲਾ ਅੜ ਗਿਆ ਤੇਰੇ। ਅੰਬਾਨੀ ਅਡਾਨੀ ਕਹਿੰਦੇ ਵੀ ਜੇ ਤੈਂ ਕਾਲੇ ਕਾਨੂੰਨ ਵਾਪਸ ਲੈ ਲਏ ਵੀ ਅਸੀਂ ਤੈਨੂੰ ਮੰਤਰੀ ਦੇ ਅਹੁਦੇ ਤੇ ਚੱਕ ਦੇਣਾ, ਠੀਕ ਹੈ? ਤੇ ਕਿਸਾਨ ਕਹਿੰਦੇ ਆ ਵੀ ਇਹ ਤੈਨੂੰ ਲੈਣੇ ਪੈਣੇ ਆ। ਮੇਰੀ ਗੱਲ ਸੁਣ ਲਾ, ਤੂੰ ਕਿਸਾਨਾਂ ਦੀ ਗੱਲ ਮੰਨ ਲਾ। ਜੇ ਅੰਬਾਨੀ ਅਡਾਨੀ ਸਿਰਫ ਤੈਨੂੰ ਕਿਆ ਕਰ ਸਕਦੇ ਆ, ਮੰਤਰੀ ਦੇ ਅਹੁਦੇ ਤੇ ਚੱਕ ਸਕਦੇ ਆ, ਫੇਰ ਵੀ ਤੂੰ ਚਾਹ ਤਾਂ ਵੇਚ ਸਕਦਾ ਹੈ, ਠੇਲਾ ਤਾਂ ਲਾ ਸਕਦਾ। ਪੁੱਤ ਮੇਰਿਆ, ਜੇ ਤਾਂ ਕਿਸਾਨਾਂ ਦੀ ਨਾ ਗੱਲ ਮੰਨੀ, ਨਾ ਮੰਨੀ, ਫਿਰ ਐਂ ਦੇਖ ਲਾ, ਧੌਣ 'ਚ ਕੀਲਾ ਜਿਹੜਾ ਉਹਨਾਂ ਨੇ ਗੱਡਿਆ, ਫਿਰ ਤਾਂ ਚਾਹ ਵੇਚਣ ਜੋਗਾ ਵੀ ਨਹੀਂ ਰਹਿਣਾ। ਤੈਨੂੰ ਮੈਂ ਸਲਾਹ ਦਿੰਦਾ, ਪਰ ਇੱਕ ਸਲਾਹ ਹੋਰ ਆ, ਜੇ ਤੂੰ ਠੇਲਾ ਲਾ ਵੀ ਲਿਆ ਨਾ ਮੰਤਰੀ ਦੇ ਪਦ ਤੇ ਹਟ ਕੇ, ਇੱਕ ਤੈਨੂੰ ਗੱਲ ਦੱਸਾਂ, ਚਾਹ ਵੀ ਤੇਰੇ ਕੋਲ ਕਿਸਾਨਾਂ ਨੇ ਹੀ ਪੀਣੀ ਆ ਪੁੱਤ, ਪੈਸੇ ਵੀ ਉਹਨਾਂ ਨੇ ਹੀ ਵਟਾਉਣੇ ਆ। ਅੰਬਾਨੀ ਅਡਾਨੀ ਨੇ ਚਾਹ ਪੀਣ ਨਹੀਂ ਆਉਣਾ ਤੇਰੇ ਕੋਲ। ਮੇਰੀ ਸਲਾਹ ਏ ਵੀ ਅੰਬਾਨੀਆਂ ਅਡਾਨੀਆਂ ਛੱਡ ਕੇ ਕਿਸਾਨਾਂ ਦੀ ਗੱਲ ਮੰਨ ਲੈ, ਚੰਗਾ ਰਹੇਗਾ। ਬਾਕੀ ਤੇਰੀ ਮਰਜ਼ੀ। ਔਲੇ ਦਾ ਖਾਧਾ, ਸਿਆਣੇ ਦਾ ਆਖਿਆ, ਬਾਅਦ ਚ ਪਤਾ ਲੱਗਦਾ।